ਦੇਖੋ, ਇਸ ਵੇਲੇ ਯੂਨੀਵਰਸਿਟੀ ਦਾ ਇਹ ਮਾਹੌਲ ਹੈ ਵੀ ਅਸੀਂ ਅੱਜ ਸ਼ਾਮੀ ਹੀ ਮੀਟਿੰਗ ਕੀਤੀ ਪ੍ਰਸ਼ਾਸਨ ਦੇ ਨਾਲ ਤੇ ਇਹਨਾਂ ਨੇ ਆਪ ਹੀ ਕਿਹਾ ਸੀਗਾ ਵੀ ਅਸੀਂ ਛੁੱਟੀ ਵੀ ਡਿਕਲੇਅਰ ਕਰ ਰਹੇ ਹਾਂ ਤੇ ਅਸੀਂ ਪੇਪਰ ਵੀ ਪੋਸਟਪੋਨ ਕਰਾਂਗੇ। ਤੇ ਇਹ ਕਿਹੋ ਜਿਹੀ ਯੂਨੀਵਰਸਿਟੀ ਹੈ, ਕਿਹੋ ਜਿਹਾ ਪ੍ਰਸ਼ਾਸਨ ਹੈ, ਕਿਹੋ ਜਿਹੇ ਲੋਕ ਨੇ ਜਿਹੜੇ ਆਪਣੀ ਜ਼ੁਬਾਨ ਦੇ ਵੀ ਪੱਕੇ ਨਹੀਂ ਹੈਗੇ, ਜਿਹੜੇ ਕਹਿ ਕੇ ਮੁੱਕਰ ਜਾਂਦੇ ਨੇ, ਅੱਧੇ ਘੰਟੇ ਦੇ ਵਿੱਚ ਮੁੱਕਰ ਜਾਂਦੇ ਨੇ ਤੇ ਇਹ ਗੱਲ ਐਲਾਨ ਕਰ ਦਿੰਦੇ ਨੇ ਵੀ ਜਿਹੜੇ ਪੇਪਰ ਸੀਗੇ ਉਹ ਪੋਸਟਪੋਨ ਨਹੀਂ, ਉਹਨਾਂ ਦਾ ਸੈਂਟਰ ਬਦਲ ਕੇ ਡੀਏਵੀ ਕਾਲਜ ਦਸ ਸੈਕਟਰ ਕਰ ਦਿੱਤਾ ਗਿਆ। ਇਹ ਬਹੁਤ ਹੀ ਸ਼ਰਮਨਾਕ ਕੰਮ ਇਹਨਾਂ ਨੇ ਕੀਤਾ। ਪ੍ਰਸ਼ਾਸਨ ਨੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਇਹ ਅੱਜ ਇਸ ਹੱਦ ਤੱਕ ਗਿਰ ਰਹੇ ਨੇ, ਵਿਦਿਆਰਥੀਆਂ ਦੇ ਨਾਲ ਧੋਖਾ ਕਰ ਰਹੇ ਨੇ। ਮਤਲਬ ਇਹ ਅਸੀਂ ਕਹਿ ਦਿੰਦੇ ਆ ਵੀ ਇਸ ਯੂਨੀਵਰਸਿਟੀ ਦੇ ਉੱਤੇ ਅੱਜ ਮਤਲਬ ਬਿਲਕੁਲ ਵੀ ਵਿਸ਼ਵਾਸ ਅਸੀਂ ਨਹੀਂ ਕਰ ਸਕਦੇ, ਜਿਹੋ ਜਿਹੇ ਪ੍ਰਸ਼ਾਸਨ ਕੰਮ ਕਰ ਰਿਹਾ, ਜਿਹੋ ਜਿਹੇ ਭੱਦੇ ਬਿਆਨ ਜਾਰੀ ਕਰਦੇ ਨੇ। ਕਦੇ ਕਹਿੰਦੇ ਨੇ ਵੀ ਛੱਬੀ ਨੂੰ ਜਦੋਂ ਤੁਸੀਂ ਐਡਮਿਨ ਬਲਾਕ ਬੰਦ ਕਰਨ ਆਓਗੇ ਤਾਂ ਅਸੀਂ ਫੀਮੇਲ ਸਟਾਫ ਨੂੰ ਅੱਗੇ ਕਰਾਂਗੇ ਤੇ ਫਿਰ ਇਹ ਇਹਦਾ ਮਸਲਾ ਬਣਾਵਾਂਗੇ, ਜਾਣ ਜਾਣ ਬੁੱਝ ਕੇ ਮਸਲਾ ਬਣਾਵਾਂਗੇ। ਇਹ ਜਿਹੜਾ ਸਟਾਫ ਐਸੋਸੀਏਸ਼ਨ ਹੈ, ਉਹਨਾਂ ਦੇ ਆਪ ਦੇ ਅਧਿਕਾਰੀ ਨੇ ਕਹੀ ਹੈ। ਕਦੇ ਡੀਓਆਈ ਕਹਿੰਦੀ ਵੀ ਤਾਂ ਪੰਜਾਬੀਆਂ ਦਾ ਆਹੀ ਇਹ ਕਰਦੇ ਰਹਿੰਦੇ ਨੇ, ਉਹਨੂੰ ਆਹੀ ਕਰਨਾ ਆਉਂਦਾ। ਇਹੋ ਜਿਹੇ ਜਿਹੜੀ ਪ੍ਰਸ਼ਾਸਨ ਹੈ, ਨਿਖੇਧ ਪ੍ਰਸ਼ਾਸਨ ਹੈ ਆਪਣਾ ਯੂਨੀਵਰਸਿਟੀ ਦਾ। ਤੇ ਅਸੀਂ ਜਲਦੀ Punjab ਯੂਨੀਵਰਸਿਟੀ ਬਚਾਓ ਮੋਰਚਾ ਉਹਨਾਂ ਨੂੰ ਅਪਡੇਟ ਦੇਵਾਂਗੇ। ਅਜੇ ਮੀਟਿੰਗ ਚੱਲ ਰਹੀ ਹੈ, ਇੱਕ ਲੱਖ ਅਸੀਂ ਗੇਟ ਬੰਦ ਕੀਤਾ ਹੋਇਆ ਯੂਨੀਵਰਸਿਟੀ ਦਾ ਤੇ ਅਸੀਂ ਸੈਨੇਟ ਦੀਆਂ ਚੋਣਾਂ ਬਹਾਲ ਕਰਕੇ ਰਹਾਂਗੇ। ਤੁਸੀਂ ਇਹ ਸਾਵਧਾਨ ਹੋ ਜਾਓ, ਤੁਸੀਂ ਤੁਹਾਨੂੰ ਚੁਣਾਵ ਚੇਤਾਵਨੀ ਹੈ ਇੱਕ ਵੀ ਇੱਥੇ ਕਿੰਨੇ ਦਿਨਾਂ ਤੋਂ ਟਰਾਲੀਆਂ ਦੇ ਵਿੱਚ, ਟਰੱਕਾਂ ਦੇ ਵਿੱਚ, ਗੱਡੀਆਂ ਦੇ ਵਿੱਚ ਲੰਗਰ ਆਉਂਦਾ ਰਿਹਾ ਆਸ-ਪਾਸ ਦੇ ਇਲਾਕਿਆਂ ਦੇ ਤੋਂ। ਤੇ ਅੱਜ ਇਹ ਵੀ ਹੋ ਸਕਦਾ ਵੀ ਕੱਲ ਨੂੰ ਲੋਕ ਵੀ ਇਹਨਾਂ ਟਰਾਲੀਆਂ ਦੇ ਵਿੱਚ ਖੜ ਖੜ ਕੇ ਇੱਥੇ ਆਉਣ ਤੇ ਕੱਲ ਨੂੰ ਤੁਹਾਡੇ ਤੋਂ ਸਾਂਭੇ ਨਹੀਂ ਜਾਣੇ। ਲੋਕਾਂ ਦੇ ਜੋ ਹੜ੍ਹ ਇੱਥੇ ਪਹੁੰਚਣਗੇ, ਜੇ ਤੁਸੀਂ ਸਾਡੇ ਸਾਡੇ ਖਿਲਾਫ ਇਹੋ ਜਿਹੀਆਂ ਕਾਰਵਾਈਆਂ ਕਰੋਗੇ, ਤੁਹਾਡੇ ਤੋਂ ਆਪ ਸਾਂਭੇ ਨਹੀਂ ਜਾਣੇ। ਇਸ ਕਰਕੇ ਬਾਜ ਆ ਜਾਓ, ਅਸੀਂ ਆਪਣਾ ਸੰਘਰਸ਼ ਸਿਰੇ ਚਾੜਾਂਗੇ, ਸੈਨੇਟ ਦੀ ਇਲੈਕਸ਼ਨ ਕਰਾ ਕੇ ਰਹਾਂਗੇ।
ਨਹੀਂ ਸਾਰਾ, ਕੀ ਇਸ ਨੂੰ ਸੰਵਿਧਾਨ ਕਹੀਏ ਜੋ ਸੰਵਿਧਾਨਿਕ ਤਰੀਕੇ ਤੇ ਪਹਿਲਾਂ ਅਠਾਈ ਤਰੀਕ ਨੂੰ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ, ਜਿੱਥੇ ਕੱਲ ਨੂੰ ਸਾਰਾ ਮੁਲਕ ਸੰਵਿਧਾਨ ਦਿਵਸ ਮਨਾਏਗਾ ਤੇ Punjab ਦੇ ਵਿੱਚ ਕੀ ਸੱਚੀ ਵਿਤਕਰਾ ਹੋ ਰਿਹਾ?
ਸੰਵਿਧਾਨ ਜੀ ਇਕੱਲੇ Punjab ਦੀ ਗੱਲ ਨਹੀਂ, ਕਿੱਥੇ ਕਿੱਥੇ ਵਿਤਕਰਾ ਵਿਤਕਰਾ ਨਹੀਂ ਹੋ ਰਿਹਾ।
ਹੂੰ
ਸੰਵਿਧਾਨ ਕਾਹਦਾ ਸੰਵਿਧਾਨ ਹੈ ਇਹ? ਕਿ ਤੁਹਾਨੂੰ ਅੱਜ ਰੁਜ਼ਗਾਰ ਦਾ ਹੱਕ ਹੈਗਾ, ਕਿ ਤੁਹਾਨੂੰ ਅੱਜ ਸਿੱਖਿਆ ਦਾ ਹੱਕ ਹੈਗਾ, ਤੁਹਾਨੂੰ ਰੋਟੀ ਮਿਲ ਰਹੀ ਹੈ, ਤੁਹਾਡੇ ਉੱਤੇ ਕੱਪੜੇ ਹੈਗੇ ਨੇ, ਸਾਰੇ ਕੋਲ ਰਹਿਣ ਦੀ ਥਾਂ ਹੈਗੀ, ਕਾਹਦਾ ਸੰਵਿਧਾਨ ਹੈ ਇਹ? ਕਿਹਨੂੰ ਹੱਕ ਮਿਲ ਰਹੇ ਨੇ ਅੱਜ? ਕੀ ਆ ਸਾਡੇ ਵਿਦਿਆਰਥੀ ਆ ਸੜਕਾਂ ਤੇ ਨਹੀਂ ਰੁਲ ਰਹੇ ਬੇਰੁਜ਼ਗਾਰ? ਕੀ ਆ ਸਾਨੂੰ ਆਪਣੇ ਹੱਕਾਂ ਦੇ ਲਈ, Punjab ਦੀ ਨੁਮਾਇੰਦਗੀ ਦੇ ਲਈ ਇਸ ਯੂਨੀਵਰਸਿਟੀ ਦੇ ਵਿੱਚ ਇਸ ਹੱਦ ਤੱਕ ਦਾ ਪੇਪਰਾਂ ਦੇ ਵਿੱਚ ਸੰਘਰਸ਼ ਨਹੀਂ ਕਰਨਾ ਪੈ ਰਿਹਾ? ਕਾਹਦਾ ਕਿਹਨੂੰ ਹੱਕ ਦੇ ਰਿਹਾ ਸੰਵਿਧਾਨ ਇਹ?
ਹੂੰ
ਕੁਝ ਲੋਕਾਂ ਦੇ ਲਈ ਹੱਕ ਨੇ, ਪਰ ਬਾਕੀ ਲੋਕਾਂ ਨੂੰ ਸੜਕਾਂ ਤੇ ਆ ਕੇ ਆਪਣੇ ਸੰਘਰਸ਼ਾਂ ਲਈ ਲੜਨਾ ਪੈ ਰਿਹਾ। ਇਹ ਸਰਕਾਰਾਂ ਸਾਨੂੰ ਸਿਰਫ ਦਬਾ ਰਹੀਆਂ ਨੇ।
ਹੂੰ
ਇਸ ਸੰਵਿਧਾਨ ਦੇ ਤਹਿਤ ਹੀ ਜੋ ਤੁਸੀਂ ਕਹੋ ਲਾਜ਼ ਨੇ, ਉਹਨਾਂ ਨੂੰ ਸਾਡੇ ਉੱਤੇ ਲਾਗੂ ਕਰਕੇ ਸਾਡੇ ਉੱਤੇ ਕਦੇ ਪਰਚੇ ਮੜ੍ਹੇ ਜਾਂਦੇ ਨੇ, ਕਦੇ ਵਿਦਿਆਰਥੀਆਂ ਦੇ ਉੱਤੇ, ਕਦੇ ਪੱਤਰਕਾਰਾਂ ਦੇ ਉੱਤੇ, ਕਦੇ ਲੋਕਾਂ ਦੇ ਉੱਤੇ, ਕਾਰਕੁਨਾਂ ਦੇ ਉੱਤੇ। ਤੇ ਇਸ ਕਰਕੇ ਅਸੀਂ ਇਹ ਸਾਫ਼ ਕਹਿ ਦੇਣਾ ਚਾਹੁੰਦੇ ਹਾਂ ਵੀ ਇਹ ਸੰਘਰਸ਼ ਹੈ, ਇਹਨੂੰ ਜਿਹੜੀਆਂ ਵੀ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਬਿਲਕੁਲ ਗੈਰ ਜਮਹੂਰੀ ਨੇ।
ਹੂੰ
ਲੋਕਾਂ ਦੇ ਜਮਹੂਰੀ ਹੱਕਾਂ ਦੇ ਖਿਲਾਫ ਅੱਜ ਸਰਕਾਰ ਕੰਮ ਕਰ ਰਹੀ ਹੈ ਤੇ ਪ੍ਰਸ਼ਾਸਨ ਇਹ ਨਿਖੇਧ ਪ੍ਰਸ਼ਾਸਨ ਉਹਦੇ ਨਾਲ ਰਲ ਕੇ ਕੰਮ ਕਰ ਰਿਹਾ।
ਹੂੰ।